ਹਾਂਜੀ, ਕਿਵੇਂ ਹੋ ਫੇ?
ਠੀਕ ਠਾਕ।
ਹੌਲੀ ਬੋਲਣਾ। ਸਾਡਾ ਜਿਹੜਾ ਸੀ ਮਿਸ਼ਨ, ਉਹ ਹੋ ਗਿਆ ਕੰਪਲੀਟ
ਮਿਸ਼ਨ ਹੋ ਗਿਆ ਕੰਪਲੀਟ। ਵਾਸ਼ਿੰਗ ਮਸ਼ੀਨ ਉਹ ਆਰਡਰ ਕਰਤੀ ਆ, ਮਤਲਬ ਘਰੇ ਆ ਜਾਣੀ ਆ।
ਤੇ ਘਰੇ ਆ ਜਾਣੀ ਆ। ਅਸੀਂ ਮੰਮਾ ਨੂੰ ਅਸੀਂ ਦੱਸਿਆ ਕੁਛ ਵੀ ਨਹੀਂ ਦੱਸਿਆ ਹੈਗਾ ਸਿਰਫ।
ਮੰਮਾ ਨੂੰ ਨਹੀਂ ਪਤਾ। ਮੇਰੀ ਗੱਲ ਸੁਣ, ਮੰਮੀ ਨੂੰ ਅਸੀਂ ਕੁਛ ਨਹੀਂ ਦੱਸਿਆ, ਵਾਸ਼ਿੰਗ ਮਸ਼ੀਨ ਆ ਜਾਣੀ ਆ। ਠੀਕ ਆ, ਸੁਣ ਗਿਆ ਨਾ ਤੁਹਾਨੂੰ? ਫੇਰ ਨਾ ਕੋਈ ਆਵਾਜ਼ ਘੱਟ ਆ।
ਤੇ ਆਪਾਂ ਹੁਣ ਜਦੋਂ ਮਸ਼ੀਨ ਆਊਗੀ, ਆਪਾਂ ਮੰਮੀ ਨੂੰ ਕਹਿਣਾ, ਹਾਂ, ਅਸੀਂ ਮੰਮੀ ਨੂੰ ਕਹਿਣਾ ਤੁਸੀਂ ਕੁੰਡਾ ਖੋਲੋ ਜਾ ਕੇ, ਤੇ ਮੰਮਾ ਜਦੋਂ
ਕਰਦੇ ਪਏ ਆ ਆਪਾਂ ਵੇਟ। ਜੀ ਪ੍ਰੀਤ ਜੀ।
ਹਾਂਜੀ, ਕਿਵੇਂ, ਠੀਕ ਠਾਕ ਹੋ? ਅੱਛਾ, ਮੈਂ ਫੜੋ ਫਿਰ।
ਹਾਏ, ਧੋਈ ਜਾਂਦੀ ਕੱਪੜੇ।
ਮੈਂ ਤਾਂ ਠੀਕ ਹਾਂ ਜੀ, ਤੁਸੀਂ ਠੀਕ ਬਣੋ। ਕੱਪੜੇ ਚੱਕਣ ਲਈ ਮਨਵੀਰ ਦੇ
ਕਿੱਥੇ ਲੈ ਜਾਵਾਂ? ਕਿੱਥੇ ਰੱਖਾਂ?
ਇੱਥੇ ਮੇਰੇ ਇੱਥੇ।
ਕਿੱਥੇ ਲੈ ਕੇ ਜਾਵਾਂ?
ਇੱਕ ਮਿੰਟ, ਆ ਵੀ ਲੈ ਕੇ ਜਾਣੇ ਆ, ਰੁਕੋ ਜੀ। ਆ ਵੀ ਲੈ ਕੇ ਚੱਲੋ
ਹਲੋ।
ਬੇਬੀ, ਆ ਵੀ। ਬੱਚਿਆਂ ਦੇ ਕੱਪੜੇ ਸੁੱਕੇ ਆ ਤੁਹਾਡੇ ਹੈਂ? ਮੈਨੂੰ ਕੱਲੀ ਨੂੰ ਫਾਹ ਪਾਉਣਾ? ਦੱਸੋ, ਸਿਆਣੇ ਤਾਂ ਬਹੁਤ ਆਂਦੇ ਆ। ਉਹ ਉੱਥੇ ਬੈਠੇ ਆਰਾਮ ਦੇ ਨਾਲ, ਮੈਂ ਆਜੋ ਆਜੋ ਵਲੌਗ ਬਣਾਓ।
ਬਲੌਗ ਦਾ ਤਾਂ ਬਹਾਨਾ, ਤੂੰ ਬੁਲਾਇਆ ਕੱਪੜੇ ਫੜਾਉਣ ਨੂੰ ਹੀ ਮੈਨੂੰ। ਮੈਨੂੰ ਲੱਗ ਗਿਆ ਪਤਾ, ਫੜ ਇਹਨੂੰ। ਮੈਂ ਕਿਹਾ ਇਹਨੂੰ ਕਿੱਧਰ ਬਲੌਗ ਸੁੱਝ ਗਿਆ ਸਵੇਰੇ ਸਵੇਰੇ।
ਨਹੀਂ, ਆਪਾਂ ਵਲੌਗ ਨਹੀਂ ਬਣਾਉਣਾ। ਹਾਏ ਰੱਬਾ ਮੇਰਿਆ, ਕਹਿੰਦੇ ਹੁੰਦੇ ਆ ਨਾ
ਆ ਚੈਨ ਏਦਾਂ ਚਮਕਦੀ ਜਿੱਦਾਂ ਸੱਚੀ ਸੋਨੇ ਦੀ ਹੁੰਦੀ ਆ।
ਸੋਨੇ ਦੀ ਆ।
ਅਹ ਅੱਛਾ,
ਧੋਣਾ ਲਾ ਦਿਓ ਵੀ
ਇਹ ਥੋੜਾ ਲਾ ਜਾਓ ਕਹਿੰਦੀ।
ਇੰਨੀ ਕੁ ਤਾਂ ਸੋਹਣੇ ਆ।
ਆਰਟੀਫਿਸ਼ੀਅਲ ਆ। ਲੈ, ਸੋਨੇ ਦੀ ਵੀ ਪਵਾ ਦਾਂਗਾ, ਕਿਹੜੀ ਗੱਲ ਆ।
ਲੈ, ਮੈਂ ਕਿਹਾ ਕਿਹਾ ਮੈਂ ਤੇ
ਨਹੀਂ ਨਹੀਂ, ਤੂੰ ਹੀ ਤਾਂ ਕਹਿੰਦੀ ਨਹੀਂ ਕੁਛ ਵੀ।
ਤੇ ਮੈਨੂੰ ਆਹੀ ਸੋਨੇ ਦੀਆਂ ਲੱਗਦੀਆਂ।
ਅੱਛਾ, ਨਹੀਂ ਵੀ ਤੂੰ ਫੜ ਲਾ। ਹਾਂ, ਦੋ ਹੱਥਾਂ ਨਾਲ, ਦੋ ਹੱਥਾਂ ਨਾਲ ਫੜ, ਦੋ ਹੱਥਾਂ ਨਾਲ ਫੜ।
ਇਹਨੇ ਡੇਗ ਦੇਣੇ ਆ।
ਲੈ ਇਹਨੂੰ ਫੜ, ਲੈ ਚੱਕ ਤਾਂ ਫਾਲੇ। ਉਹ ਛੱਡ ਦੇ ਭਰਾਵਾ, ਛੱਡ ਦੇ। ਉਹਨੇ ਫਾਲੇ ਸੀਗੇ। ਨਹੀਂ ਫੜ, ਉਹਨੇ ਡਿੱਗ ਜਾਣੇ ਆ, ਡਿੱਗ ਜਾਣੇ।
ਤਾਂ ਨਹੀਂ ਡੇਗਦੇ, ਇਹ ਪ੍ਰੀਤੀ ਦੇ ਹੱਥ ਦਾ ਖੋਲ
ਪਾਗਲ ਹੋਇਆ। ਪ੍ਰੀਤ ਕੀ ਕਰਨ ਡਈ ਆ? ਰੱਖ ਇਹਨਾਂ ਨੂੰ ਕਿਤੇ ਕੱਪੜਿਆਂ ਨੂੰ ਯਾਰ, ਸੱਚੀ ਡਿੱਗ ਜਾਣੇ ਆ, ਸੱਚੀ ਡਿੱਗ ਜਾਣੇ ਆ ਯਾਰ।
ਆਹੀ ਆਹੀ। ਤੁਹਾਡੇ ਕੱਪੜੇ ਗਿੱਲੇ ਹੋ ਗਏ।
ਮੈਂ ਤੈਨੂੰ ਕਹੀ ਜਾਂਦਾ ਜਾਂਦਾ ਉਹਦੇ। ਮੈਂ ਵੀ ਜਾਣ ਕੇ ਗਿਆ ਸੀ ਤੇਜ਼, ਮੈਂ ਵੀ ਬਹੁਤ ਆ ਯਾਰ। ਠੰਡ ਆ, ਇਹਨਾਂ ਨੂੰ ਕਿਤੇ ਰੱਖ ਲੈ ਟਿਕਾਣੇ ਤੇ। ਰੁਕ ਜਾ।
ਉਹ ਟੈਂਕੀ ਭਰ ਗਈ, ਟੈਂਕੀ ਭਰ ਗਈ, ਟੈਂਕੀ।
ਸ਼ਟਰ ਅਟਰ। ਮੇਰੀ ਮੰਮੀ ਕਿੱਥੇ? ਮੰਮੀ ਕਿੱਥੇ ਆ? ਸਵੇਰ ਦੀ ਮੰਮੀ ਨਹੀਂ ਦੇਖੀ ਮੈਨੂੰ। ਮੰਮਾ, ਮੰਮੀ,
ਕੀ ਗੱਲ ਆ?
ਮੰਮੀ, ਉਹ ਬੱਲੇ ਬੱਲੇ, ਹਾਂ ਬੱਲੇ ਬੱਲੇ। ਅੱਛਾ
ਅੱਜ ਨਹੀਂ ਤੈਨੂੰ ਭਾਂਡੇ ਦਿਸੇ ਹਨਾ? ਦੱਸ, ਜਦੋਂ ਘਰ ਵਾਲੀ ਮਾਂਜਦੀ ਉਦੋਂ ਤੈਨੂੰ ਭਾਂਡੇ ਦਿਸ ਪੈਂਦੇ, ਅੱਜ ਤੈਨੂੰ ਦਿਸੇ ਨਹੀਂ। ਇਹ ਕਿਹੜਾ ਕਹਿੰਦੀ ਆ।
ਪ੍ਰੀਤ ਧੱਕ ਪੈਣ ਲੱਗ ਪਈ ਇੱਧਰ।
ਅੱਜ ਧੋਣਾ ਤਾਂ ਅੱਜ ਸਵਾਦ ਸੀ ਨਾ।
ਉਹ ਮੰਮੀ ਕੱਲ ਉਹ ਵੀ ਟਾਇਲਾਂ ਦੇ ਕੱਪੜੇ ਮਾਰੀ ਜਾਂਦੀ, ਤੁਸੀਂ ਵੀ ਟਾਇਲਾਂ ਤੇ ਲੱਗੇ ਹੋ।
ਕਿਉਂ ਮਾਰਨੇ ਨਹੀਂ ਹੈ? ਸਫਾਈ ਨਹੀਂ ਕਰਨੀ?
ਲੈ ਤੁਹਾਡਾ ਇਹੀ ਕੰਮ ਆ ਰੋਜ਼ ਦਾ।
ਤੂੰ ਕਰ ਲਿਆ ਕਰ।
ਮੈਂ ਕਰਦਾ ਹੀ ਆ,
ਬਹੁਤ
ਹੋਰ ਕਿਤੇ ਮੈਂ ਇੱਥੇ ਵਿਹਲਾ ਆ? ਛੇ ਵਜੇ ਜਾਂਦਾ ਰੋਜ਼ ਕੰਮ ਤੇ।
ਬਹੁਤ ਪੁੱਛੇ ਹੀ ਨਾ।
ਹਾਂਜੀ ਮੰਮੀ ਦੇ ਤਰੀ ਸਫਾਈ ਦੇਖੋ ਕਿੰਨੀ ਆ। ਵਾਹ ਵਾਹ ਵਾਹ। ਮੰਮੀ ਆ ਵੀ ਸਾਫ਼ ਕਰਨੇ ਆ ਵਾਲੀ, ਆਹ ਵਾਲੀ।
ਜਾ ਕਰ ਲੂੰ ਮੈਂ ਆਪੇ ਹੀ।
ਹੈ ਹੈ
ਕਰ ਲੂੰ ਮੈਂ ਆਪੇ ਹੀ।
ਭਰਾਵਾ ਠੀਕ ਆ, ਮਰਜ਼ੀ ਆ।
ਹਾਂ।
ਹੈਲਪ ਚਾਹੀਦੀ ਹੈ?
ਨੋ।
ਉਹ ਕੀ ਗਿਆ?
ਨੋ।
ਉਹ ਨੋ, ਵਾਹ ਜੀ ਵਾਹ, ਇੰਗਲਿਸ਼ ਵੀ ਮਾਰਦੀ ਮੰਮੀ ਸਾਡੀ। ਕਹਿੰਦੇ ਨੋ। ਮੰਮੀ ਦੱਸੋ ਹੈਲਪ ਹੁਲਪ ਚਾਹੀਦੀ ਹੋਵੇ?
ਨਹੀਂ ਜੀ।
ਨਹੀਂ ਮੈਂ ਤੁਹਾਡੀ ਹੈਲਪ ਕਰਾਂਗਾ ਪੱਕਾ।
ਮੈਂ ਆਪ ਸਾਰਿਆਂ ਦੀ ਕਰਾਉਂਦੀ ਤੇ ਮੇਰੀ ਕਿਹਨੇ ਕਰਾਉਣੀ ਹੈ, ਦੱਸ।
ਮਰਜ਼ੀ ਆ ਯਾਰ।
ਹਾਂ।
ਮੰਮੀ ਟੈਂਕੀ ਭਰ ਗਈ ਆ।
ਹਜੇ ਹੁਣੇ ਬੰਦ ਕਰ ਦੇ।
ਕਰਤੀ ਪਤਾ ਤੁਹਾਨੂੰ ਵੀ ਬੰਦ ਹੋ ਗਈ ਆ।
ਨਹੀਂ, ਉਹ ਤੂੰ ਚਲਾ ਕੇ ਨਹੀਂ ਆਇਆ ਹੁਣ?
ਕਰ ਵੀ ਦਿੱਤੀ ਬੰਦ ਮੈਂ।
ਹਮ, ਮੈਂ ਕਿਹਾ ਪਾਣੀ ਹਜੇ।
ਮੰਮੀ ਮਹਿੰਦੀ ਲਾ ਲਓ, ਕੱਲ ਲਿਆਂਦੀ ਆ ਮੈਂ।
ਮਹਿੰਦੀ ਤਾਂ ਹੀ ਲੱਗੂ ਜੇ ਕੰਮ ਨਿਬੜੂ ਤਾਂ। ਸਾਰੀ ਦਿਹਾੜੀ ਕੰਮ ਤਾਂ ਨਿਬੜਦਾ ਨਹੀਂ, ਜਾਨੂੰ ਸ਼ਾਮਾਂ ਪੈ ਜਾਂਦੀਆਂ, ਫੇਰ ਕੀ ਫਾਇਦਾ।
ਮੈਂ ਲਾਉਣੀ ਮਹਿੰਦੀ ਅੱਜ, ਮੈਂ ਲਾਉਂਗਾ ਮਹਿੰਦੀ ਅੱਜ। ਨਹੀਂ ਪੈਂਦੀਆਂ ਸ਼ਾਮਾਂ ਅੱਜ। ਪ੍ਰੀਤ ਬੇ ਪ੍ਰੀਤ। ਹਾਂਜੀ ਬੋਲੋ। ਹੈਂ ਅੱਖ ਚ ਨਾ ਵੱਜ ਜਾਵੇ ਤੇਰੇ। ਸਾਰੇ ਜਣੇ ਪੁੱਛਦੇ petrol pump, petrol pump, petrol pump ਨਹੀਂ ਹੈਗਾ ਇਹ, ਇਹ ਹੈਗਾ ਉਹ ਆਪਣਾ ਬੰਦ ਪੈਟਰੋਲ ਪੰਪ। ਇਹ ਸਾਡਾ ਪੈਟਰੋਲ ਪੰਪ ਨਹੀਂ ਹੈਗਾ, ਸਾਰਾ ਖਰਾਬ ਹੈ, ਇਹ 'ਚ ਕੁਛ ਨਹੀਂ ਹੈਗਾ, ਸਿਰਫ ਮਸ਼ੀਨਾਂ ਹੀ ਪਈਆਂ, ਬੰਦ ਆ ਉਹ ਵੀ। ਪ੍ਰੀਤੀ
ਮੈਂ ਕਿਹਾ ਮਨਵੀਰ ਦੇ ਚੰਗੀ ਤਰ੍ਹਾਂ ਨਾ ਕੱਪੜੇ ਜਿਹੜੇ ਕਰਦਾ ਤੇ ਪਾਉਣੇ ਵੀ ਆ।
ਆ ਗਈ ਥੱਲੇ ਬੱਦਲ ਕਰ ਜਾਂਦੇ ਆ।
ਹੋਰ ਆਜ ਵੇ ਧੁੱਪ ਕੀ ਐਵੇਂ।
ਚੱਲ ਬੱਸ ਕਰ, ਬਾਕੀ ਕੱਪੜੇ ਫੇਰ ਧੋਣੀ। ਠੀਕ ਆ, ਇੱਧਰ ਮੂੰਹ ਕਰਿਓ।
ਨਹੀਂ ਜੀ, ਸਾਰੇ ਧੋਣੇ ਮੈਂ।
ਮਰਜ਼ੀ ਆ ਭਰਾਵਾ। ਓਏ ਤੂੰ ਕੀ ਰੌਲਾ ਪਾਇਆ?
ਵਾਹ, ਫੇਰ ਲੱਗਾ ਹੋਇਆ ਕੋਈ ਕੰਮ ਨਹੀਂ ਹੁੰਦਾ
ਕੀ ਹੋਇਆ?
ਅੱਜ ਕੱਲ੍ਹ।
ਮੰਮੀ ਦਾ ਪਹਿਲਾ ਵਲੋਗ ਅੱਜ ਬਣਦਾ ਉਹਦੇ।
ਅੱਛਾ, ਤੇ ਮੇਰਾ ਵੀ ਵਲੌਗ ਬਣਦਾ,
ਲੈ ਮੰਮੀ ਔਨ ਕਰ ਆ
ਇਹ ਮੁਕਾਬਲਾ ਚੱਲਦਾ ਪਿਆ।
ਮੁਕਾਬਲਾ ਹੀ ਚੱਲਦਾ ਅੱਜ।
ਮੰਮੀ, ਅੱਤੇ ਫਰੰਟ ਕੈਮਰਾ ਕਰ ਲਾ।
ਨੋ ਨੋ,
ਆ ਚੱਲ,
ਸੱਸ ਨਾਲ ਮੁਕਾਬਲਾ ਕਰਦੀ ਪਈ ਆ ਅੱਜ।
ਨਹੀਂ ਨਹੀਂ ਮੰਮਾ ਜੀ, ਤੁਹਾਡੇ ਨਾਲ ਮੁਕਾਬਲਾ ਨਹੀਂ ਹੋ ਸਕਦਾ ਬਾਬਾ ਜੀ, ਔਖਾ।
ਨਹੀਂ,
ਮੰਮੀ ਦਾ ਵਲੋਗ ਆਪਣੇ ਨਾਲ ਜ਼ਿਆਦਾ ਚੱਲਣਾ ਆ।
ਨਹੀਂ ਮੰਮਾ ਜੀ,
ਇਹ ਆ ਦੇਖੋ ਤੁਸੀਂ
ਮੰਮੀ ਕਹਿ ਮੇਰਾ ਵਲੋਗ ਜ਼ਿਆਦਾ ਚੱਲਣਾ ਚਾਹੀਦਾ।
ਨਹੀਂ ਆ ਤੁਹਾਡੇ ਪੈਰੀ ਹੱਥ ਲਾਉਣੀ ਮੈਂ ਮੈਂ ਨਹੀਂ ਮੈਂ ਨਹੀਂ ਮੈਂ ਤੁਹਾਡੇ ਨਾਲ ਮੁਕਾਬਲਾ
ਆ ਵਾਹ ਵਾਹ ਵਾਹ,
ਮੰਮੀ ਕਹਿ ਕਿ ਮੇਰਾ ਵਲੋਗ ਜ਼ਿਆਦਾ ਚੱਲਣਾ ਚਾਹੀਦਾ।
ਨਹੀਂ ਕਰ ਸਕਦੀ।
ਇਹ ਬਲੌਗ ਨੂੰ ਜ਼ਿਆਦਾ ਵੱਧ ਤੋਂ ਵੱਧ ਸ਼ੇਅਰ ਕਰੋ ਜਿੱਥੇ ਤੀਕਰ ਹੁੰਦਾ।
ਸ਼ੇਅਰ ਕਰੋ।
ਚੱਕ ਦਾ ਇਹ ਮੰਮੀ ਆਪਣੇ ਵਾਲੇ ਵਲੋਗ ਤੇ ਜ਼ਿਆਦਾ ਨਹੀਂ ਗੱਲਬਾਤ ਬਾਤ ਵਧੀਆ ਕਰਨ ਦੀ।
ਆ ਚੱਕ ਫੱਟੇ। ਹਾਂ,
ਤੇ
ਹਾਂ ਮੰਮੀ ਹੋਰ
ਇਹ ਮੰਨੂ ਮੇਰੇ ਨਾਲ ਆ, ਇਹ ਥੋੜਾ ਜਿਹਾ ਕੰਮ ਕੁੰਮ ਦੇ ਵਿੱਚ ਕਹਿੰਦਾ ਚੀਜ਼ੀ ਦੇ ਦੇ, ਚੀਜ਼ੀ ਚੂਜੀ ਲਿਆ ਕੇ ਰੱਖੀ ਮੇਰੇ, ਖਤਮ ਹੋ ਗਈ ਇਹਦੀ।
ਇਹਨੂੰ ਦਿਖਾ ਦੇ।
ਨਏ ਕੱਪੜੇ ਲਿਆ ਕੇ ਪਾਏ ਹੋਏ। ਮੰਨੂ ਕਿੱਦਾਂ ਦੇ ਲੱਗਦੇ? ਵਾਹ, ਏਦਾਂ ਕਰਦੇ ਫਿਰ।
ਝਾੜੂ ਨੀ ਟੱਪੀ ਦਾ ਮਨਵੀਰ।
ਚਲੋ ਪ੍ਰੀਤ ਜੀ
ਹਾਂਜੀ ਹੁੰਨੇ ਆ ਤੁਸੀਂ।
ਹੋ ਜਾਓ।
ਮੈਂ ਆ ਲੈ ਗੱਡੇ ਸ਼ੈਤਾਨ। ਮੰਮਾ
ਮੰਮੀ ਅੱਜ ਕੈਮਰਾ ਚੱਲ ਗਿਆ।
ਇਹ ਅੱਜ ਇਹਨੂੰ
ਮੰਮਾ ਆਣੀ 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 ਆ ਔਖਾ, ਇਹ ਔਖਾ,
ਇਹ ਇਹ
ਇਹ ਨਹੀਂ ਉਹ ਇਹ ਕਦੋਂ ਨਿਬੜੂਗਾ?
ਆ ਔਖਾ। ਨਹੀਂ ਮੰਮੀ ਜੀ, ਆ ਔਖਾ। ਨਹੀਂ ਮੰਮੀ ਜੀ, ਨਹੀਂ ਮੰਮੀ ਜੀ, ਮਿੰਟ ਮੁੰਟ ਨਹੀਂ, ਘੰਟੇ ਘੁੰਟੇ ਕੋ
ਕਿੰਨੇ ਮਿੰਟਾਂ ਚ ਧੋਊਂਗੀ ਕੱਪੜੇ?
ਮੰਮੀ ਨੇ ਬਲੌਗਾਂ ਦੇ ਹੱਥ ਲੈ ਜਾਣੇ
ਇਹ ਤਾਂ ਫਿਰ ਤੂੰ ਸਾਰੀ ਦਿਹਾੜੀ,
ਔਖਾ ਬਾਬਾ।
ਦੂਰ ਤੇਰੇ ਤੇ ਇੱਥੇ ਬਹਿ ਕੇ ਉੱਠ ਗਈ।
ਆ ਮੇਰੇ ਮੋਢੇ ਆ, ਮੈਂ ਉਹ ਨਹੀਂ ਆ।
ਇਹ ਲੱਗਦਾ ਸਾਰੀ ਦਿਹਾੜੀ ਅੱਜ ਇਸੇ ਕੰਮ ਤੇ ਲਾਊ।
ਹੋਰ ਜੀ।
ਮੇਰਾ ਰਸੋਈ ਚ ਲੱਗੂਗਾ ਝੁੱਟ, ਤੇ ਲੱਗਦਾ ਸ਼ਾਮ ਨੂੰ ਵੀ ਇਹੀ ਕੰਮ ਹੋਊਗਾ ਇਹਦਾ, ਸ਼ਾਮ ਤੱਕ ਵੀ ਕੱਪੜੇ ਨਿਬੜਦੇ।
ਹਾਂਜੀ
ਹੂੰ
ਹਾਂਜੀ ਠੀਕ ਹੈ।
ਠੀਕ ਹੈ, ਇਹ ਬੱਚੀ ਦੀ ਥੋੜੀ ਜਿਹੀ
ਕੱਪੜੇ ਵੀ ਦੇਖੋ ਨਾ, ਆ ਦੇਖੋ ਕੱਪੜੇ ਆ, ਆ ਕੱਪੜੇ ਫੇ ਕੱਲੀ।
ਦੇਖੋ ਜੀ, ਜੇ ਤਾਂ ਮੈਂ ਧੋਣ ਲੱਗ ਪਈ ਫੇਰ ਕਹਣਾ ਮੈਨੂੰ ਰਸੋਈ ਚ ਵਾੜਤਾ। ਜੇ
ਇੱਕ ਮਿੰਟ, ਇੱਥੇ ਕਰ ਫਰੰਟ ਕੈਮਰਾ ਬੋਲ ਮੰਮੀ। ਹਾਂ ਏਦਾਂ
ਜੇ ਮੈਂ ਧੋਣ ਲੱਗ ਪਈ ਲੀੜੇ ਦਾ ਫੇਰ ਕਹਿਣਾ ਮੈਨੂੰ ਰਸੋਈ ਚ ਵਾੜਤਾ।
ਅੱਛਾ।
ਜੇ ਮੈਂ ਹੁਣ ਰਸੋਈ ਚ, ਮੈਂ ਰਸੋਈ ਚ ਤੇ ਕੱਪੜਿਆਂ ਤੇ ਇਹ ਕਹਿੰਦੀ ਸ਼ਾਮ ਪੈ ਜਾਣੀ ਆ, ਏਦਾਂ ਤਾਂ ਬਹੁਤ ਔਖਾ।
ਅੱਧਾ ਰੱਖਿਆ ਕੈਮਰਾ ਇੱਥੇ।
ਨਹੀਂ ਮੰਮੀ ਜੀ, ਔਖਾ ਹੀ ਰਹਿਣ ਦੋ। ਮੈਂ ਕੱਪੜੇ ਚੱਜ ਸਫਾਈ ਦੇ ਨਾਲ ਧੋਣੇ ਆ, ਮੈਂ ਸਫਾਈ ਦੇ ਨਾਲ ਕੱਪੜੇ ਧੋਣੇ ਆ, ਮੈਂ ਓਦਾਂ ਥੋੜਾ ਧੋਣੇ ਆ ਕਿ
ਮੰਮੀ ਇੱਥੇ ਲੈ ਗਿਆ ਮੰਮੀ ਇੱਧਰ ਆ
ਇਹ ਆ ਸਫਾਈ, ਮੈਂ ਕਿਹਾ ਇੱਕ ਚੁਟਕੀ ਚ ਸਫਾਈ, ਤੂੰ ਹਜੇ ਮੇਰੀ ਸਫਾਈ ਨਹੀਂ ਦੇਖੀ।
ਮਿੰਟ ਮਿੰਟ। ਨਹੀਂ ਬਾਬਾ ਜੀ, ਤੁਸੀਂ ਤਾਂ ਫੇਰ ਨਹੀਂ ਭੱਜੇ।
ਤੁਹਾਡੀ ਸਰਦੀ।
ਆ ਲੈ।
ਕੀ ਕਹਿੰਦੀ ਮੰਮੀ ਪ੍ਰੀਤ?
ਕਹਿੰਦੀ ਚੈਲੰਜ ਕਰ ਲਓ। ਮੈਂ ਕਿਹਾ ਇੱਕ ਘੰਟੇ ਦਾ।
ਹਾਂ।
ਕਹਿੰਦੀ ਇੱਕ ਘੰਟੇ ਦੀ ਧੋ ਦਊਂਗੀ ਕੱਪੜੇ।
ਆਰਾਮ ਨਾਲ, ਆਰਾਮ ਨਾਲ। ਨੀਚਾ ਆ ਬੈਠੀ ਮੈਂ ਆਰਾਮ ਨਾਲ।
ਇਹ ਦੇਖ ਲਾ ਵੀ ਇੱਕ ਅੱਧਾ ਘੰਟਾ ਇਹਨੂੰ ਹੋ ਗਿਆ, ਅੱਧਾ ਘੰਟਾ ਹੋ ਰਿਹਾ ਇਹਦੇ ਕੋਲ।
ਕੁਰਕੁਰੇ ਫੜਾਓ ਬੇਟਾ। ਆ ਦੇ ਲੋਗੇ, ਮੈਂ ਤਾਂ ਅੱਗੇ
ਮਗਰੋਂ ਪਤਾ ਮੈਨੂੰ ਕੀ ਕਹਿੰਦੀ, ਜਿੰਨੀ ਕੁ ਸਰਫ ਉਨੇ ਕੁ ਧੋ ਦੇਣੀ, ਬਾਕੀ ਰਹਿ ਜਾਣੇ। ਮੈਂ ਕਿਹਾ ਮੇਰੀ ਵਾਲਾ ਸਾਬਣ ਨਾਲ ਧੋ।
ਮੰਮਾ ਕੋ ਬਾਹਰ ਕੋਈ ਆਇਆ ਮੰਮੀ।
ਸਬਜ਼ੀ ਵਾਲਾ।
ਸਬਜ਼ੀ ਉਹ ਆ, ਪੰਮਾ ਆ ਕੁਆੜੀਆ, ਉਹ ਦਿੰਦਾ ਹੀ ਹੁੰਦਾ ਹੋਕਾ ਇੱਥੇ ਪਿੰਡ ਦਾ। ਆ ਲਓ ਜੀ,
ਬੀਬੀ ਦੀ
ਅੱਠ ਸਿਲੰਡਰ ਆ ਮੈਂ।
ਅੱਠ ਸਿਲੰਡਰ ਮੈਂ ਮਤਲਬ, ਪਰ ਸਟਿੰਗ ਮੇਰੀ ਫੇਵਰੇਟ ਆ ਹੋ ਗਈ।
ਆਹ ਦੇ ਕੁਰਕੁਰੇ ਕਹਿੰਦਾ ਖਾਣੇ ਆ।
ਮੈਂ ਛੱਡ ਦੇਣੀ ਆ ਮੈਨੂੰ ਹੁਣ ਤੇਰੇ ਆ ਖਾਦਾ।
ਮਨੂ ਆ ਲੈ।
ਇਹਨੂੰ ਕੁਰਕੁਰੇ ਨਾ ਦੋ। ਮੈਂ ਕਿਹਾ ਵੀ ਨਾਲ ਲਿਆ ਲਿਆ ਦਿਆ ਕਰ ਕੁਰਕੁਰੇ।
ਮੈਂ ਕਹਿੰਦਾ ਭੂਆ ਮੈਂ ਲੈ ਗਈ ਭਰਾਵਾ, ਲੈ ਕੇ ਰੱਖ ਲਈਏ ਬੀਬੀ ਵਾਲੇ ਪੈਕਟ।
ਭਾਈ ਮੈਂ ਮਰ
ਮੈਨੂੰ ਪਤਾ ਕਿੱਦਾਂ ਰੱਖਿਆ ਆ।
ਹੋਰ ਕੁਛ?
ਮੰਮਾ ਹੁਣੀ ਧੁੱਪੇ ਲੱਗੇ ਆ ਮੰਜਾ ਡਾਉਣ ਤੇ ਮੇਰੇ ਕੱਪੜੇ ਦੇ ਲੋ ਉਹਦੇ ਧੋਲੇ ਆ।
ਆਪਣਾ ਕੰਮ ਕਰ ਲਿਆ ਹੈ,
ਹਾਂਜੀ,
ਮੈਂ ਆਪਣਾ ਕੰਮ ਕਰ ਲਿਆ ਹੈ।
ਮੰਮਾ ਆਪਣਾ ਕੰਮ ਕਰਕੇ ਫ੍ਰੀ ਹੋ ਕੇ ਲੱਗੇ ਆ ਲੰਮੇ ਪੈਣ। ਮੇਰਾ ਕਮਰਾ ਵੀ ਰਹਿੰਦਾ ਆ ਤੇ ਮੇਰੇ ਕੱਪੜੇ ਵੀ ਰਹਿੰਦੇ ਪਏ ਆ। ਮੇਰਾ ਕੋਈ ਨਹੀਂ ਕੰਮ ਹੋਇਆ ਅਜੇ।
ਇਹ ਆ ਕੇ ਖਾਣਾ ਪੜੇਗਾ।
ਸ਼ਾਮਾਂ ਆਣੀ ਮੰਮਾ, ਇਹ ਚੈਲੰਜ ਆ ਤੁਹਾਡੇ ਨਾਲ ਹੁਣ ਮੇਰਾ।
ਚਲੋ ਠੀਕ ਹੈ, ਪੱਕਾ ਇੱਕ ਘੰਟੇ ਕੰਮ ਲਵੇ।
ਪੱਕਾ ਪੱਕਾ? ਕਿੰਨੇ ਟਾਈਮ 'ਚ? ਇੱਕ ਘੰਟੇ 'ਚ? ਓਕੇ, ਹੁਣ ਤੁਸੀਂ ਦੇਖਣਾ ਹੈ, ਇੱਕ ਘੰਟਾ ਪੂਰਾ ਦੇਖਣਾ। ਹੁਣ ਬਿੱਕੂ ਆਂਦਾ ਹੈ ਦੀਦੀ ਨੂੰ ਲੈ ਕੇ।
ਮੈਂ ਇੱਥੇ ਹੀ ਆ, ਮੈਂ ਮੈਂ ਇੱਥੇ ਹੀ ਆ।
ਠੀਕ ਆ। ਆ ਲਓ ਜੀ, ਮੰਮਾ ਦੇ ਲੱਗਦੀ ਪਈ ਆ ਮਹਿੰਦੀ। ਤਾਂ ਮੈਂ ਥੋੜਾ ਬਿਜ਼ੀ ਸੀ ਹੁਣ, ਇਸ ਕਰਕੇ ਇਸ਼ੂ ਦੀਦੀ ਲਗਾ ਰਹੇ ਆ ਮਹਿੰਦੀ। ਮੇਰਾ ਹਜੇ ਵੀ ਕੰਮ ਫ੍ਰੀ ਨਹੀਂ ਹੋਈ ਮੈਂ। ਓਏ ਬੇ ਬੱਬੋ,
ਘੰਟਾ ਹੋ ਗਿਆ ਜੀ ਤੁਹਾਡਾ ਚੈਲੰਜ ਖਤਮ।
ਘੰਟਾ ਮੇਰਾ ਹੋ ਗਿਆ ਚੈਲੰਜ ਖਤਮ। ਹੁਣ ਮੈਂ ਇਹਦੇ ਨਾਲ ਕੱਲ ਦਾ ਕੋਈ ਚੈਲੰਜ ਰੱਖਾਂਗੇ।
ਕੱਲ ਦਾ ਚੈਲੰਜ ਰੱਖਾਂਗੇ ਹੁਣ।
ਹੋਰ ਮੈਂ ਹਾਰ ਗਈ, ਮੰਮਾ ਜਿੱਤ ਗਏ।
ਭਾਬੀ ਨੇ ਆਪਣਾ ਚੈਲੰਜ ਨਹੀਂ ਜਿੱਤਿਆ, ਹਾਰ ਲਿਆ।
ਨਹੀਂ ਮੰਮਾ, ਤੁਸੀਂ ਮੇਰੇ ਨਾਲ ਖਾਣ ਪੀਣ ਵਾਲਾ ਚੈਲੰਜ ਕਰੋ।
ਖਾਣ ਉਧਰ ਵੀ ਦੇਖ ਲੈ ਚੈਲੰਜ ਕਿਹੜਾ ਹੁੰਦਾ ਮਿੱਟੀ।
ਉੱਥੇ ਤਾਂ ਫਿਰ ਆਹ ਦੇ ਲੋ ਸਾਡੇ ਹਾਲ। ਆ ਵੀ ਆ ਵੀ ਆ ਵੀ ਆ ਵੀ ਮੈਂ ਹੀ ਖਾਦੇ ਪੀਤੇ ਸਾਰੀਆਂ। ਹੈ ਬਿੱਕੂ ਦੇਖਿਆ ਕੀ ਕਰਦੇ Bikku?
ਮੈਨੂੰ ਨਾ
ਹਾਂਜੀ, hello, how are you?
Hello, I'm fine.
Are you fine? Okay, all good.
Yeah, ਕੀ ਕਰਦੇ ਤੁਸੀਂ?
Okay, ਉਹ ਕੁਛ ਨਹੀਂ, ਮੈਂ ਮੰਮੀ ਦੀ ਆਪਣੀ ਆਈਡੀ ਬਣਾਉਂਦੇ ਆ ਦੀ YouTube ਦੀ।
ਓਕੇ, ਠੀਕ ਆ।
ਯੈਸ।
ਮੇਰੀ ਮੰਮਾ ਨੂੰ ਜਲਦੀ ਜਲਦੀ ਫੋਲੋ ਕਰ ਲਿਓ, ਸਬਸਕ੍ਰਾਈਬ ਕਰ ਲਿਓ। ਮੰਮਾ ਦੀ ਆਪਾਂ ਇੰਸਟਾਗ੍ਰਾਮ ਵੀ ਆਈਡੀ ਬਣਾ ਦੇਣੀ ਆ, ਫੇ ਮੰਮਾ ਫੇ ਵੀਡੀਓ ਪਾਇਆ ਕਰਨਗੇ ਰੈਸਪੀ ਦੀਆਂ।
ਦੇਖਦੇ ਕਿੰਨਾ ਕੁ ਪਿਆਰ ਕਰਦੇ ਆ ਮੰਮੀ ਨੂੰ, ਕਿੰਨਾ ਕੁ ਪਿਆਰ ਮਿਲਦਾ।
ਹਾਂ, ਦੇਖਦੇ ਆ ਫਿਰ ਸਾਡੀ ਮੰਮਾ ਨੂੰ ਕਿੰਨਾ ਕੁ ਪਿਆਰ ਮਿਲਦਾ ਹੈ, ਕਿੰਨੇ ਕੁ ਜ਼ਿਆਦਾ ਮਤਲਬ ਸਬਸਕ੍ਰਾਈਬ ਆਉਂਦੇ ਆ। ਫਿਰ ਆਪਾਂ ਉਸ ਹਿਸਾਬ ਦੇ ਨਾਲ ਤੁਸੀਂ ਅੱਜ ਦੱਸ ਦਿਓ ਸਾਰੇ ਜਣੇ ਕਮੈਂਟ ਦੇ ਵਿੱਚ।
ਮੰਮੀ ਦਾ ਚੈਨਲ ਹੈਗਾ ਕਿਰਨ ਬਾਲਾ ਵਲੌਗ ਸੱਤ ਸੌ ਛਿਆਸੀ।
ਹਾਂਜੀ, ਇਹਨੂੰ ਸਾਰੇ ਜਣੇ ਸਬਸਕ੍ਰਾਈਬ ਕਰ ਲਓ। ਜਿਨ੍ਹਾਂ ਜਿਨ੍ਹਾਂ ਨੇ ਕਰ ਲਿਆ, ਉਹ ਫਿਰ ਸਾਨੂੰ ਦੱਸ ਦਿਓ, ਮੈਸੇਜ ਕਰ ਦਿਓ ਕਿ ਅਸੀਂ ਕਰ ਲਿਆ ਸਬਸਕ੍ਰਾਈਬ, ਉਹਨਾਂ ਦਾ thank you so ਮੱਚ ਕਰਾਂਗੇ। ਤੇ ਹੁਣ ਮੈਂ ਥੋੜਾ ਜਿਹਾ ਕਰ ਲਵਾਂ ਕੰਮ। ਬਿੱਕੂ ਨੇ ਤਾਂ ਮੇਰੇ ਨਾਲ ਨਹੀਂ ਕਰਾਉਣਾ, ਨਹੀਂ ਕਰਾਉਣਾ ਨਾ।
ਨਹੀਂ ਕਰਾਉਣਾ ਸੱਤੇ ਜੀ, ਮੈਂ ਨਹੀਂ ਕਰਾਉਂਦਾ ਕੰਮ ਕੁਮ ਜੀ, ਮੈਨੂੰ ਪਤਾ ਮੈਂ ਆਪਣੇ ਕੰਮ ਵੀ ਦੇਖਣੇ ਹੁੰਦੇ ਆ।
ਬਸ ਸਹੀ ਆ, ਸਹੀ ਆ। ਅੱਛਾ, ਮੇਰਾ ਕੰਮ ਕੋਈ ਕੰਮ ਨਹੀਂ, ਤੁਹਾਡੇ ਕੰਮ ਕੰਮ ਆ, ਹਨਾ?
ਆ ਲੈ ਫੜ ਲੈ ਤੂੰ ਮਾਏ ਕੁੰਜੀਆਂ,
ਲੈ, ਐਦਾਂ ਨਹੀਂ ਹੁੰਦਾ ਜੀ।
ਆ ਲੈ ਫੜ ਲੈ ਤੂੰ ਮਾਏ ਕੁੰਜੀਆਂ, ਮੈਂ ਚੱਲੀ ਆਂ ਆਪਣੇ ਘਰੇ।
ਆ ਗਈ, ਆ ਗਈ, ਐ ਬਿੱਕੂ ਆ ਗਈ।
ਆ ਲੈ ਫੜ ਲੈ ਤੂੰ ਮਾਏ ਕੁੰਜੀਆਂ, ਨਹੀਂ ਕਰਨਾ ਵੇ। ਆ ਲੈ ਫੜ ਲੈ ਤੂੰ ਮਾਏ ਕੁੰਜੀਆਂ, ਮੈਂ ਚੱਲੀ ਆਂ ਆਪਣੇ। ਉਹ ਤਾਂ ਮੰਮੀ ਦੇ ਸਿਰ ਤੇ ਲਈ ਜਾਂਦੀ ਸੀ ਤੂੰ।
ਤੈਨੂੰ ਕੀ ਪਤਾ?
ਆ ਲੈ ਲਾ। ਤੁਸੀਂ ਕਿੱਥੇ ਚੱਲੇ ਹੁਣ?
ਕਹਿੰਦੇ ਮੈਂ ਰਸੋਈ 'ਚ ਚੰਗਾ ਆ।
ਸਾਡੇ ਫੋਨ ਦਾ ਸਟਾਈਲ ਦੇਖ ਲਓ ਕਿੱਥੇ ਰੱਖਿਆ। ਉਹ ਦਿਓ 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 ਦੇ। ਮੰਮਾ ਨੇ ਅੱਜ ਆਫਿਸ ਵੀ ਸਾਫ਼ ਕੀਤਾ, ਕਿਚਨ ਵੀ ਸਾਫ਼ ਕੀਤੀ, ਬਿੱਕੂ ਨੇ ਨਹੀਂ ਕੁਝ ਵੀ ਕੰਮ ਕੀਤਾ। ਤੇ ਮੈਂ ਜਿਹੜੇ ਜਿਹੜੇ ਕੰਮ ਕਰਨੇ ਆ, ਉਹ ਮੇਰੇ ਸਾਰੇ ਹੀ ਪਏ ਆ ਹਜੇ। ਮੇਰੇ ਕੱਪੜੇ ਨਹੀਂ, ਮੈਂ ਕੱਪੜੇ ਧੋ ਲਏ ਆ। ਤੇ ਚਲੋ ਫਿਰ ਠੀਕ ਆ, okay bye bye.
Bye bye, good night.
ਨਹੀਂ ਨਹੀਂ, ਗੁੱਡ। ਹੁਣ ਆਪਾਂ ਚੱਲੇ ਆ ਭੋਗਪੁਰ ਨੂੰ ਤੇ ਆਪਾਂ ਵਾਸ਼ਿੰਗ ਮਸ਼ੀਨ ਦੇਖਣ ਜਾਣੀ ਆ, ਤੇ ਵਾਸ਼ਿੰਗ ਮਸ਼ੀਨ ਦੇਖ ਕੇ ਫਿਰ ਦੇਖਦੇ ਆ ਕਿਹੜੀ ਵਧੀਆ, ਕਿਹੜੀ ਪਸੰਦ ਆਂਦੀ ਆ।
ਕਿਹੜੀ ਪਸੰਦ ਹੋ ਗਈ ਆ?
ਫਿਰ ਆਪਾਂ ਤੁਹਾਡੇ ਨਾਲ ਉੱਥੇ ਜਾ ਕੇ ਪਹੁੰਚ ਕੇ ਕਰਦੇ ਆ ਗੱਲਬਾਤ। ਹੁਣ ਤੁਸੀਂ ਰੈਡੀ ਆ?
ਹਾਂਜੀ, ਚਲੋ।
ਓਕੇ। ਮਨਵੀਰ ਕੀ ਕਰਦਾ? ਮਨਵੀਰ ਤਾਂ ਸਾਡੇ ਨੇ ਅੱਜ ਇੰਨਾ ਕੁ ਜ਼ਿਆਦਾ ਤੰਗ ਕੀਤਾ ਨਾ ਸਾਨੂੰ, ਤੇ ਮਤਲਬ ਬਹੁਤ ਜ਼ਿਆਦਾ ਤੰਗ ਕੀਤਾ ਇਹਨੇ। ਕਹਿੰਦਾ ਕਿ ਮੈਂ ਜਾਣਾ ਹੀ ਜਾਣਾ ਆ।
ਚੱਲ ਵੀ
ਇਹ ਇਹਨਾਂ ਨੂੰ ਮਤਲਬ ਜਾਣ ਨਹੀਂ ਸੀ ਦਿੰਦਾ।
ਚੱਲ ਵੀ।
ਤੇ ਹੁਣ ਆਪਾਂ ਜਾਂਦੇ ਆ ਤੇ ਪਹੁੰਚ ਕੇ ਕਰਦੇ ਆ ਫਿਰ ਗੱਲਬਾਤ। ਅ ਬਿੱਕੂ, ਆ ਮਾੜਾ ਜਿਹਾ ਲੋਸ਼ਨ ਲਾ ਦੋ ਮਨਵੀਰ ਦੇ।
ਕੱਥੇ ਮੂੰਹ ਤੇ।
ਹਾਂਜੀ, ਮਾੜਾ ਜਿਹਾ ਮੂੰਹ ਨਾ ਉਹਨੇ ਫੇਰ ਖਰਾਬ ਕਰ ਲਿਆ ਮਨਵੀਰ ਨੇ।
ਮਨਵੀਰ, ਇੱਧਰ ਆਓ, ਇੱਧਰ ਆਓ। ਆਏ ਕਰੀਏ ਟੀਰੇ ਛੱਟਣ।
ਇਹ ਚੱਪਲ ਮਾਰੀ ਪ੍ਰੀਤੀ ਦੇ।
ਆਹੋ,
ਓਏ, ਹਿਸਾਬ ਨਾਲ ਰਿਹਾ ਕਰ ਮਾੜਾ ਜਿਹਾ। ਅੱਛਾ, ਠੀਕ ਆ, ਚੱਲ ਚਲੀਏ, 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 ਚਲੋ।
ਤੂੰ ਓਕੇ। ਤੂੰ ਹਾਂਜੀ ਹਾਂਜੀ, ਤੂੰ ਕਿ ਹਾਂਜੀ ਚੱਲੋ। ਨਾ ਨਾ, ਦਾਦੀ ਨੂੰ ਬਾਏ ਤਾਂ ਕਰ ਦੋ ਫਿਰ। ਤੂੰ ਕਿ ਆਪਾਂ ਆਏ ਮੰਮਾ।
ਆਏ ਮਮਾ, ਦੇਖ ਕੇ ਕਿੱਦਾਂ ਦੀ ਦੀਦੀ ਕਹਿੰਦੇ ਦੇਖ ਲਓ, ਜੋ ਪਸੰਦ ਜਾਉਂਗੇ ਮੈਂ ਤੁਹਾਨੂੰ ਦੋ ਕੁ ਦਿਨ ਤੱਕ ਲੈ ਦਿੰਦੀ ਹਾਂ। ਕਹਿੰਦੇ ਮੈਨੂੰ ਦੇਖ ਕੇ ਥੋੜਾ।
ਹਾਂਜੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀਗੀ ਸਾਰਿਆਂ ਨਾਲ ਕਿ ਮੈਨੂੰ ਨਾ WhatsApp ਤੇ ਮੈਂ ਮੈਸੇਜ ਕਰਿਆ ਕਰੋ, ਮੈਸੇਜ ਕਰਕੇ ਫਿਰ ਕਾਲ ਕਰਿਆ ਕਰੋ।
ਸਿੰਪਲ ਕਾਲ ਨਾ ਕਰਿਆ ਕਰੋ ਪਲੀਜ਼, ਰਿਕੁਐਸਟ ਹੀ ਆ।
ਸਿੰਪਲ ਕਾਲ ਨਾ ਕਰਿਆ ਕਰੋ, ਕਿਉਂਕਿ ਇਹ ਫੋਨ ਦੇ ਵਿੱਚ ਸਾਡਾ ਅਸੀਂ ਕੰਮ ਕੁਮ ਕਰਦੇ ਹੁੰਦੇ ਆ, ਤਾਂ ਕਰਕੇ ਫੋਨ ਦੇ ਵਿੱਚ ਨਹੀਂ ਅਸੀਂ ਅਟੈਂਡ ਕਰ ਸਕਦੇ ਹੈਗੇ।
ਆ ਹੁਣ ਵੀ ਮੈਂ ਬਲੌਗ ਅਪਲੋਡ ਕਰਨ ਦਿਆ, ਦੇਖੋ।
ਹਾਂਜੀ, ਤੇ ਤੁਸੀਂ ਮੈਨੂੰ ਇਹ ਵਾਲਾ ਵੀ ਜਿਹੜਾ ਮੇਰੇ ਕੋਲ ਫੋਨ ਇਸ ਟਾਈਮ ਮੈਂ ਵਲੌਗ ਬਣਾਉਂਦੀ ਪਈ ਆ, ਇਹ 'ਤੇ ਤੁਸੀਂ ਮੈਨੂੰ ਸਿੰਪਲ WhatsApp ਕਰਿਆ ਕਰੋ। WhatsApp ਪਹਿਲਾਂ ਮੈਸੇਜ ਕਰ ਦਿਆ ਕਰੋ, ਬਾਰਾਂ ਵਜੇ ਤੋਂ ਚਾਰ ਵਜੇ ਦੇ ਵਿੱਚ ਵਿੱਚ ਕਾਲ ਕਰਿਆ ਕਰੋ।
ਟਾਈਮ ਵੀ ਦੱਸ ਦਿਓ, ਬਾਰਾਂ ਵਜੇ ਤੋਂ ਬਾਅਦ ਕਾਲ ਕਰ ਲਿਆ ਕਰੋ ਤੇ ਛੇ ਵਜੇ ਤੋਂ ਬਾਅਦ ਨਾ ਕਰਿਆ ਕਰੋ, ਚਾਰ ਵਜੇ ਤੋਂ ਬਾਅਦ ਨਾ ਕਾਲ ਕਰਿਆ ਕਰੋ ਤੇ ਛੇ ਵਜੇ ਤੋਂ ਬਾਅਦ ਤਾਂ ਭੋਰਾ ਵੀ ਨਾ ਕਰਿਆ ਕਰੋ, ਕਿਉਂਕਿ ਆਪਾਂ ਬਲੌਗ ਪਾ ਦਈਦਾ, ਸਾਨੂੰ ਸਾਰਾ ਕੁਝ ਉਦੋਂ ਦੇਖਣਾ ਪੈਂਦਾ ਆ, ਮੈਸੇਜ ਵਗੈਰਾ ਬਹੁਤ ਆਉਂਦੇ ਆ, ਤੇ ਪਲੀਜ਼ ਨਾ ਕਰਿਆ ਕਰੋ ਕਾਲ।
ਤੇ ਹਾਂਜੀ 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 ਹਾਂਜੀ
ਤੇ ਆਪਣੇ ਬਾਰਾਂ ਤੋਂ ਚਾਰ ਵਜੇ ਤੱਕ ਕਾਲ ਕਰ ਲਿਆ ਕਰੋ, ਤੁਹਾਡਾ ਟਾਈਮ ਹੀ ਆ।
ਬਾਰਾਂ ਵਜੇ ਤੋਂ ਪਹਿਲਾਂ ਵੀ ਨਾ ਕਰਿਆ। ਹਾਂਜੀ ਜੀ ਜੀ, ਬਾਰਾਂ ਵਜੇ ਤੋਂ ਪਹਿਲਾਂ, ਕਿਉਂਕਿ ਮੈਂ ਉੱਠਦੀ ਥੋੜ੍ਹਾ ਲੇਟ ਆ, ਕਿਉਂਕਿ ਠੰਡ ਠੁੰਡ ਦਾ ਕਰਕੇ ਲੇਟ ਉੱਠਦੀ ਹਾਂ।
ਦਸ ਵਜੇ ਉੱਠਦੀ ਆ ਪ੍ਰੀਤ।
ਦਸ ਵਜੇ ਲਾ ਲਓ, ਦਸ ਵਜੇ ਉੱਠ ਕੇ ਫਿਰ ਥੋੜ੍ਹਾ ਬਹੁਤਾ, ਦੋ ਘੰਟੇ ਬਹੁਤ ਘੱਟ ਹੁੰਦੇ ਮੇਰੇ ਲਈ ਤਾਂ, ਦੋ ਘੰਟਿਆਂ ਦੇ ਵਿੱਚ ਮੈਂ ਕੰਮ ਕੁੰਮ ਵੀ ਕਰਨਾ ਹੁੰਦਾ ਆ, ਤੇ ਇਸ ਕਰਕੇ ਤਾਂ ਕਰਕੇ ਮੈਂ ਇਸ ਕ ਕਿਹਾ ਕਿ ਬਾਰਾਂ ਵਜੇ ਤੋਂ ਬਾਅਦ 'ਚ ਜਦੋਂ ਮਰਜ਼ੀ ਕਾਲ ਕਰ ਲਿਓ, ਚਾਰ ਵਜੇ ਤੋਂ ਪਹਿਲਾਂ, ਬਾਰਾਂ ਵਜੇ ਤੋਂ ਬਾਅਦ। okay ਜੀ।
Thank you so ਮੱਚ.
ਤੇ ਬਾਕੀ ਇੰਨਾ ਜ਼ਿਆਦਾ ਪਿਆਰ ਕਰਦੇ ਹੋ ਸਾਰੇ ਜਾਣੇ, ਸਾਰਿਆਂ ਦਾ ਤੁਹਾਡਾ ਧੰਨਵਾਦ, ਬਹੁਤ ਬਹੁਤ ਦਿਲੋਂ
ਮੈਨੂੰ ਕਿੰਨਿਆਂ ਨੇ ਕੀਤਾ?
ਮੰਮੀ ਦਾ ਬਲੌਗ ਦੇਖ ਲਓ ਸਾਰੇ ਜਣੇ,
ਧੰਨਵਾਦ। ਤੇ ਮੈਂ
ਮੈਨੂੰ ਕਿੰਨਿਆਂ ਨੇ ਪਿਆਰ?
ਮੰਮੀ ਦਾ ਚੈਨਲ ਬਣ ਗਿਆ ਨਵਾਂ,
ਮੇਰੀ ਮੰਮੀ ਦਾ ਜਾ ਕੇ ਵਲੌਗ ਦੇਖੋ, ਮੇਰੀ ਮੰਮਾ ਨੇ ਅੱਜ ਵਲੌਗ ਬਣਾਇਆ ਫਸਟ ਟਾਈਮ, ਤੇ ਇਹਨਾਂ ਦਾ ਵਲੌਗ ਦੇਖੋ। ਆਪਣਾ ਕੀ ਨਾਂ ਇਹਨਾਂ ਦਾ?
ਇਹਨਾਂ ਦਾ ਚੈਨਲ ਮੈਂ ਲਾ ਦਿੰਦਾ ਵਿੱਚ।
ਅਸੀਂ ਮੰਮਾ ਦਾ ਚੈਨਲ ਲਾ ਦਿੰਦੇ ਆ ਵਿੱਚ, ਤੇ ਉਹਨਾਂ ਨੂੰ ਸਬਸਕ੍ਰਾਈਬ ਕਰੋ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰੋ।
ਊ
ਤੇ ਮੰਮੀ ਸਾਡੀ ਬਹੁਤ ਜ਼ਿਆਦਾ ਖੁਸ਼ ਆ ਹੁਣ ਇਸ ਟਾਈਮ। ਓਕੇ ਮੰਮੀ, ਖੁਸ਼ ਹੋ, ਹੈਪੀ ਹੋ? ਓਕੇ। ਤੇ ਮੰਮਾ ਲਈ ਦੋ ਚਾਰ ਆਪਾਂ ਹੋਰ ਵੀ ਗੱਲਾਂ ਕਰਨੀਆਂ ਸੀਗੀਆਂ, ਪਰ ਹਜੇ ਨਹੀਂ ਕਰਨੀਆਂ, ਰੁੱਕ ਕੇ ਕਰਾਂਗੇ ਥੋੜ੍ਹੇ ਟਾਈਮ, ਥੋੜ੍ਹੇ ਟਾਈਮ ਰੁੱਕ ਕੇ ਕਰਾਂਗੇ।
ਚਾਹ ਪੀਣੀ ਅਜੇ।
ਤੇ ਮੰਮੀ ਦਾ ਚਾਹ ਦਾ ਜਿਹੜਾ ਗਲਾਸ ਆ ਉਹ ਹਜੇ ਵੀ ਇੰਨਾ ਹੀ ਆ, ਇੰਨਾ ਪਤਾ ਨਹੀਂ ਕਿੱਦਣ ਹੋਣਾ, ਕਿਉਂਕਿ ਜਿਹੜੀ ਚਾਹ ਇਹਨਾਂ ਦੀ ਹੌਲੀ ਹੌਲੀ ਇੰਨੀ ਇੰਨੀ ਘਟਾਉਣੀ ਆ ਮੈਂ, ਘਟਾਉਣੀ ਆ ਇਹਨਾਂ ਦੀ ਚਾਹ ਮੈਂ, ਕਿਉਂਕਿ ਇਹ ਚਾਹ ਬਹੁਤ ਜ਼ਿਆਦਾ ਪੀਣ ਲੱਗ ਗਏ ਆ ਤੇ ਇਹਨਾਂ ਦਾ ਜਿਹੜਾ ਦਾੜਾਂ ਦਾ ਹਾਲ ਆ ਉਹ ਬੁਰਾ ਹੋਈ ਜਾਂਦਾ।
ਆਹ ਇਹ ਏਦਾਂ ਪੀਣੀ ਆ। ਇੰਨਾ ਹੁੰਦਾ ਚਾਹ ਨਾਲ।
ਕਿੰਨਾ ਹੁੰਦਾ? ਹਾਂਜੀ ਹੁੰਦਾ। ਸਾਰੇ ਜਾਣੇ ਕਮੈਂਟ ਕਰਿਓ, ਚਾਹ ਨਾਲ ਹੁੰਦਾ ਹੈ ਇਹਨਾਂ ਦਾੜਾਂ ਦਾ ਬੁਰਾ ਹਾਲ ਜਾਂ ਕਾਹਦੇ ਨਾਲ ਹੁੰਦਾ ਆ?
ਚਾਹ ਨਾ ਹੁੰਦਾ।
ਇੱਕ ਰਾਈਸ ਇਹ ਵੀ ਨਹੀਂ ਖਾਣੇ ਚਾਹੀਦੇ ਤੇ ਚੌਲ ਨਹੀਂ ਖਾਣੇ ਚਾਹੀਦੇ।
ਕੀ? ਮੈਂ ਖਾਂਦੀ ਨਹੀਂ।
ਹਾਂਜੀ।
ਨੋ।
ਏ ਹੋਏ ਰੱਬਾ,
ਹਾਏ,
ਮੰਮਾ ਤੁਸੀਂ ਰਾਤ ਚੌਲ ਨਹੀਂ ਖਾਦੇ?
ਰਾਤੀ ਮੈਂ ਦੋ ਕੁ ਚਮਚੇ ਲਿਆ, ਉਹਨੂੰ ਸੌਰਵ ਨੂੰ ਦੇ ਦਿੱਤੇ ਸਾਰੇ।
ਹਾਂ, ਮੰਮੀ ਨੇ ਸੌਰਵ ਨੂੰ ਭਾਈ ਨੂੰ ਦੇਤੇ ਸੀਗੇ। ਤੇ ਹਾਂਜੀ, ਕਿਵੇਂ ਹੋ?
ਤੇ ਇੱਕ ਗੱਲ ਹੋਰ ਪਲੀਜ਼, ਜੇ ਕਿਸੇ ਨੇ ਮੈਸੇਜ ਵੀ ਕਰਨਾ ਹੁੰਦਾ ਆ ਡਾਇਰੈਕਟ ਸਾਨੂੰ ਕਰਿਆ ਕਰੋ, ਕਿ ਜੋ ਵੀ ਸਾਡੇ ਬਲੌਗ 'ਚ ਸਾਡੇ ਤਿੰਨ ਜਣਿਆਂ ਤੋਂ ਇਲਾਵਾ ਕੋਈ ਆਉਂਦਾ, ਕਿਸੇ ਨੂੰ ਨਾ ਕਰੋ।
ਹਾਂਜੀ।
ਮਾੜਾ ਜਿਹਾ ਕਹਿ ਦੇ ਪਲੀਜ਼।
ਜਿੰਨੇ ਵੀ ਮੈਸੇਜ ਸਾਨੂੰ ਕਾਲ ਜਾਂ ਮੈਸੇਜ ਕਰਨੀ ਹੁੰਦੀ ਆ, ਸਾਨੂੰ ਹੀ ਰਿਕੁਐਸਟ 'ਚ ਜਾਂ ਇੰਸਟਾਗ੍ਰਾਮ 'ਤੇ ਜਾਂ ਮਤਲਬ YouTube 'ਤੇ ਕਰ ਦਿਆ ਕਰੋ, ਕਿਉਂਕਿ ਆਪਾਂ ਫਿਰ ਜਿਹੜਾ ਸਾਨੂੰ ਪਤਾ ਲੱਗ ਜੂਗਾ, ਕਿਉਂਕਿ ਜੇ ਤੁਸੀਂ ਦੂਜਿਆਂ ਨੂੰ ਕਰੋਗੇ ਨਾ, ਸਾਨੂੰ ਪਤਾ ਨਹੀਂ ਲੱਗਦਾ ਹੈਗਾ। ਤੇ ਸਾਨੂੰ ਹੀ ਕਰਿਆ ਕਰੋ।
ਸਾਨੂੰ ਹੀ ਕਰਿਆ ਕਰੋ ਮੈਸੇਜ।
ਸਾਡੇ ਤਿੰਨਾਂ ਸਾਡੇ ਆ ਜਿਹੜੇ ਦੋਨੇ ਅਕਾਊਂਟ ਇਹਨਾਂ ਦੇ ਵਿੱਚ ਕਰ ਦਿਆ ਕਰੋ, ਸਾਨੂੰ ਪਤਾ ਲੱਗ ਜਾਏਗਾ ਨਾ।
ਸਾਡਾ ਨੰਬਰ ਹੈਗਾ ਹੀ ਆ, ਨੰਬਰ ਪਾਇਆ ਹੋਇਆ ਉੱਤੇ, ਜਾਂ ਉੱਤੇ ਕਰ ਲਿਆ ਕਰੋ।
ਹਾਂਜੀ, ਤੇ ਸਾਡਾ ਨੰਬਰ ਹੈਗਾ ਪਚਾਨਵੇਂ ਜ਼ੀਰੋ ਗਿਆਰਾਂ ਅਠਵੰਜਾ ਛੇ ਚੁਹੱਤਰ, ਤੇ ਜਿਨ੍ਹਾਂ ਨੂੰ ਨਹੀਂ ਪਤਾ ਲੱਗਦਾ ਉਹ ਸਾਡਾ ਨੰਬਰ ਲਿਖ ਲਿਓ, ਤੇ ਬਾਕੀ ਜਿਨ੍ਹਾਂ ਨੂੰ ਪਤਾ ਉਹ ਬਾਇਓ ਦੇ ਵਿੱਚ ਹੈਗਾ ਸਾਡਾ ਨੰਬਰ। ਤੇ ਬਾਕੀ ਕਰਦੇ ਆ ਫਿਰ ਕੰਟੀਨਿਊ ਥੋੜਾ ਥੋੜਾ ਟਾਈਮ ਬਾਅਦ।
ਠੀਕ ਆ, ਠੰਡ ਲੱਗਣੀ ਕੰਬਲ
ਹੁਣ ਅਸੀਂ ਚਾਹ ਪੀ ਲਈਏ, ਫਿਰ ਕਰਦੇ ਆ ਤੁਹਾਡੇ ਨਾਲ ਗੱਲਬਾਤ। ਹਾਂਜੀ,
ਹਾਂਜੀ, ਸਤਿ ਸ੍ਰੀ ਅਕਾਲ ਜੀ।
ਕਿਵੇਂ ਹੋ ਮੰਮਾ? ਤੁਸੀਂ ਏਦਾਂ ਕਾਹਤੋਂ ਬੈਠੇ?
ਚਾय ਪੀ ਲਓ ਗਾਇਸ, ਚਾय।
ਚਾय ਗਾਇਸ, ਚਾय ਹਮਾਰੀ ਚਾय।
ਇਹ ਲੋ ਆਪਕੀ ਚਾय।
Thank you, thank you. ਮੰਮਾ ਏਦਾਂ ਕਾਹਤੋਂ ਬੈਠੇ? ਅੱਛਾ, ਵਲੌਗ ਵਲੌਗ ਦਾ ਚੈਲੰਜ ਹੋ ਗਿਆ ਹੁਣ ਇਹਦਾ ਮਤਲਬ ਹਨਾ? ਨਹੀਂ, ਮੈਨੂੰ ਤਾਂ ਲੱਗਦਾ
ਕੱਪੜਿਆਂ ਦੀ ਗੱਲ ਹੋਈ, ਕੱਲ ਨੂੰ ਚੈਲੰਜ ਕਰ ਲਾ ਮੰਮੀ ਨੂੰ ਕੱਪੜਿਆਂ ਦਾ।
ਤੇਰੀ ਕਿਆ
ਕੱਪੜਿਆਂ ਦਾ ਚੈਲੰਜ ਕਰ ਲਓ ਕੱਲ ਦਾ,
ਕੱਲ ਨੂੰ ਮੰਮੀ ਨੂੰ ਸ਼ਰਤ ਲਾ ਦੂਗਾ, ਕੱਪੜੇ ਧੋਣੇ ਤੂੰ ਘੰਟੇ ਚ ਸਾਰੇ ਜਿੰਨੇ ਹੈਗੇ ਘਰ ਚ।
ਠੀਕ ਆ? ਪੱਕਾ? ਹੱਥ ਨਾ ਧੋਣੇ ਸਾਰੇ ਮੈਂ। ਚੱਲ ਠੀਕ ਹੈ।
ਹਾਂ,
ਕਹਿੰਦੀ ਹੈਗੇ।
ਹੈਗੇ ਆ, ਬਹੁਤ ਆ ਕੱਪੜੇ, ਤੇ ਜੇ ਆਪਾਂ ਕਹੀ ਜਾਵਾਂਗੇ ਨਾ ਧੋਣੇ ਆ ਤਾਂ ਸਾਰੇ।
ਚਾਦਰਾਂ ਦੇ
ਚਾਦਰਾਂ ਲੈ, ਚਾਦਰਾਂ ਕਿਹੜੀਆਂ ਗੱਲ ਕੀਤੀ, ਚਾਦਰਾਂ ਤਾਂ ਮੈਂ ਹੱਥ ਨਾਲ ਮਿੰਟ ਚ ਕੱਢ ਦੇਣੀ ਆ, ਦੇਖੀ ਜਾਇਓ। ਪੱਕੀ ਗੱਲ ਆ? ਠੀਕ ਆ। ਹੁਣ ਮੰਮੀ ਨਾਲ ਮੇਰਾ ਇਹ ਜਿਹੜਾ ਚੈਲੰਜ ਜਿਹੜਾ ਪਹਿਲਾਂ ਸੀ ਉਹ ਫੇਲ ਹੋ ਗਿਆ, ਕਿਉਂਕਿ ਮੇਰੇ ਘਰੇ ਆ ਗਏ ਸੀ ਦੀਦੀ ਹੁਣੀ, ਤਾਂ ਕਰਕੇ ਇਹਨਾਂ ਨੇ ਵਿੱਚੇ ਕਹਿ ਦਿੱਤਾ ਮੈਗੀ ਬਣਾ, ਫਿਰ ਰੋਟੀ ਦੀ ਭੁੱਖ ਲੱਗੀ ਸੀ ਉਹ ਵੀ ਖਾਧੀ, ਫਿਰ ਤਾਂ ਕਰਕੇ ਜਿਹੜਾ ਚੈਲੰਜ ਸੀਗਾ ਥੋੜਾ ਜਿਹਾ ਹੋ ਗਿਆ ਸੀ ਅਪ ਡਾਊਨ ਅਪ ਡਾਊਨ, ਤੇ ਤਾਂ ਕਰਕੇ ਅੱਛਾ ਮੰਮੀ ਹੁਣ ਤਾਂ ਨਹੀਂ ਬਿੱਕੂ ਮੰਮਾ ਦੇ ਤੁਸੀਂ ਇਸ਼ਾਰੇ ਸਮਝਦੇ ਪਏ ਸਮਝਦੇ ਪਏ ਹੋ?
ਜੋ ਮੈਂ ਵੀ ਕਹਿੰਦੀ, ਮੇਰੀ ਵੀ ਮੰਨੋ।
ਬੋਲੋ।
ਇਹਨੂੰ ਦੇਖ ਕੇ ਤਾਂ ਕੁਛ ਕਹਿ ਨਹੀਂ ਸਕਦੀ ਤੱਕ ਸਾਈਡ ਤੇ।
ਦੱਸੋ ਫਿਰ ਵੀ ਦੱਸੋ।
ਨਾ ਕੀ ਆ,
ਮੰਮਾ ਬਾਈ ਸਾਡੇ ਵਲੌਗ 'ਚ ਨਹੀਂ ਹੁਣ ਬੋਲਦੇ, ਮੰਮਾ ਆਪਣੇ ਵਲੌਗ 'ਚ ਬੋਲਦੇ। ਉਹ ਦੇਖੋ ਕੱਪੜੇ, ਉਹ ਵੀ ਦੇਖੋ ਕੱਪੜੇ ਧੋਂਤੇ ਧੋਤੇ ਧੋਤੇ।
ਵੀ ਠੰਡ ਲੱਗਦੀ ਠੰਡ ਤਾਂ ਨਹੀਂ
ਹੋ ਗਈ ਠੰਡ, ਠੰਡ ਹੋ ਗਈ ਆ।
ਰੱਖਿਆ ਤਾਂ ਐ ਨੂੰ ਹਨੇਰਾ ਨਾ ਕਰੋ ਰੋਟੀ ਪਾਣੀ।
ਓਕੇ,
ਇਸ ਟਾਈਮ ਗਧੋਲਿਆਂ 'ਚ ਬੜੇ ਹੋਈਏ
ਹਾਂਜੀ ਹਾਂਜੀ
ਗਧੋ ਢੋਲਿਆਂ।
ਹਾਂਜੀ। ਕਿਵੇਂ ਹੋ ਫੇ?
ਠੀਕ ਠਾਕ।
ਹੌਲੀ ਬੋਲਣਾ। ਸਾਡਾ ਜਿਹੜਾ ਸੀ ਮਿਸ਼ਨ ਉਹ ਹੋ ਗਿਆ ਕੰਪਲੀਟ
ਮਿਸ਼ਨ ਹੋ ਗਿਆ ਕੰਪਲੀਟ। ਵਾਸ਼ਿੰਗ ਮਸ਼ੀਨ ਹੈ ਉਹ ਆਰਡਰ ਕਰਤੀ ਆ, ਮਤਲਬ ਘਰੇ ਆ ਜਾਣੀ ਆ।
ਤੇ ਘਰੇ ਆ ਜਾਣੀ ਆ।
ਮੰਮਾ ਨੂੰ ਨਹੀਂ ਪਤਾ।
ਮੰਮਾ ਨੂੰ ਅਸੀਂ ਦੱਸਿਆ ਕੁਛ ਵੀ ਨਹੀਂ ਦੱਸਿਆ ਹੈਗਾ ਸਿਰਫ।
ਮੇਰੀ ਗੱਲ ਸੁਣ, ਮੰਮੀ ਨੂੰ ਅਸੀਂ ਕੁਛ ਨਹੀਂ ਦੱਸਿਆ, ਵਾਸ਼ਿੰਗ ਮਸ਼ੀਨ ਆ ਜਾਣੀ ਆ, ਠੀਕ ਆ? ਸੁਣ ਗਿਆ ਨਾ ਤੁਹਾਨੂੰ? ਫੇਰ ਨਾ ਕੋਈ ਆਵਾਜ਼ ਘੱਟ ਆ।
ਤੇ ਆਪਾਂ ਹੁਣ ਜਦੋਂ ਮਸ਼ੀਨ ਆਊਗੀ, ਆਪਾਂ ਮੰਮੀ ਨੂੰ ਕਹਿਣਾ, ਹਾਂ, ਅਸੀਂ ਮੰਮੀ ਨੂੰ ਕਹਿਣਾ ਤੁਸੀਂ ਕੁੰਡਾ ਖੋਲੋ ਜਾ ਕੇ।
ਕਰਦੇ ਪਏ ਆ ਆਪਾਂ ਵੇਟ।
ਤੇ ਮੰਮਾ ਜਦੋਂ ਅਸੀਂ ਮੰਮਾ ਨੂੰ ਕਹਿਣਾ ਆ ਕਿ ਤੁਸੀਂ ਜਾ ਕੇ ਕੁੰਡਾ ਖੋਲੋ, ਤੇ ਮੰਮਾ ਦਾ ਰਿਐਕਸ਼ਨ ਦੇਖਦੇ ਆ ਕੀ ਹੁੰਦਾ ਕੀ ਨਹੀਂ। ਅਸੀਂ ਇਹੀ ਕਿਹਾ ਕਿ ਮੰਮਾ ਦਸਾਂ ਪੰਦਰਾਂ ਦਿਨਾਂ ਤੱਕ ਆਪਾਂ ਮਸ਼ੀਨ ਲੈ ਕੇ ਆਉਣੀ ਆ, ਹਜੇ ਨਹੀਂ ਲੈ ਕੇ ਆਉਣੀ, ਆਪਾਂ ਦੇਖ ਆਂਦੀ ਆ, ਪਸੰਦ ਕਰ ਆਂਦੀ ਆ, ਤੇ ਆਪਾਂ ਪੰਦਰਾਂ ਦਿਨਾਂ ਤੱਕ ਲੈ ਕੇ ਆਉਣੀ ਆ। ਹੁਣ ਮੰਮਾ ਹੁਣੀ ਦੇਖਦੇ ਆ ਭਲਾ ਕੀ ਉਹਨਾਂ ਦਾ ਰਿਐਕਸ਼ਨ ਹੋਊਗਾ। ਖੁਸ਼ ਤਾਂ ਵੈਸੇ ਪਤਾ ਬਹੁਤ ਹੋ ਗਏ ਉਹ, ਪਰ ਹੁਣ ਦੇਖਦੇ ਆ ਜਦੋਂ ਆਊਗੀ ਮਸ਼ੀਨ ਸਾਡੇ ਘਰੇ, ਸਾਨੂੰ ਤਾਂ ਬਹੁਤ ਖੁਸ਼ੀ ਆ। ਤੇ ਅਸੀਂ ਮੰਮੀ ਨੂੰ ਕਹਤਾ ਚਾਹ ਬਣਾ ਦਿਓ, ਤੇ ਕਰਦੇ ਆ ਫਿਰ ਆਪਾਂ ਗੱਲਬਾਤ। Bye bye.
Mummy ਨੂੰ ਆਵਾਜ਼ ਮਾਰੀ।
ਮੰਮਾ
ਮੰਮੀ, ਇੱਕ ਮਿੰਟ ਆਇਓ।
ਮਿਲਣ ਆਏ ਬਾਹਰ।
ਮੰਮੀ, ਆਇਓ ਮਾੜਾ ਜਿਹਾ।
ਅੰਕਲ ਨਹੀਂ ਆਏ? ਅਸੀਂ ਤਾਂ ਵੀਡੀਓ ਬਣਾਉਣ ਚੱਲੇ ਸੀ ਬਾਹਰ। ਫੜਿਓ ਮਾੜਾ।
ਬਿੱਲ ਲੈ ਲਓ।
ਅੱਛਾ, ਮੈਂ ਅੱਗੇ ਕਿਹਾ ਜਿਹੜੇ ਬਾਹਰ ਘੜੀ ਘੜੀ ਦੇਖਦੇ ਆ ਕੋਈ ਨਾ ਕੋਈ ਹੈ।
ਹਾਂਜੀ। ਹੈ।
ਬੜੇ ਤੇਜ਼ ਆ ਤੁਸੀਂ ਦੋਨੇ, ਮੈਨੂੰ ਕਹਿੰਦੇ ਜੇ ਦਸ ਵੀਹ ਦਾ ਲੱਗ ਜਾਣਾ।
ਹੁਣ ਖੋਲੀਏ ਕੁੰਡਾ?
ਖੋਲੀ ਬਟ ਆ ਇੱਥੇ
ਮੰਮਾ ਤੇਲ ਲਿਆਇਓ ਮਾੜਾ ਜਿਹਾ।
ਮੈਂ ਯਾਰ ਮੈਂ
ਕਿਵੇਂ ਹੋ ਫੇ?
ਹਾਂਜੀ, ਠੀਕ ਹੈ। ਲਿਆਓ ਮੰਮਾ, ਤੇਲ ਲੈ ਕੇ ਆਓ।
ਤੇਲ ਲਿਆਇਓ ਮੰਮਾ।
ਮੰਮੀ ਦੇ ਚਿਹਰੇ ਤੇ ਖੁਸ਼ੀ ਦੇਖ ਕਿੰਨੀ ਹੈ। ਹੂੰ ਭਾਈ ਲਾਈਏ ਵੇ।
ਮੰਮਾ ਕਹਿੰਦੇ ਬਾਰ ਬਾਰ ਬਾਹਰ ਨਿਕਲ ਕੇ ਦੇਖ।
ਖੁੱਲ ਗਿਆ ਨੂੰ
ਮੈਂ ਤਾਂ ਤਵਾ ਲਾਇਆ ਨੀ ਕੋਈ।
ਹੋਰ ਕਰੋ ਓਪਨ ਇਹਨੂੰ।
ਹੈ।
ਮੈਂ ਉਹਨੂੰ ਇਹ ਤਾਂ ਹੀ ਤਾਂ ਬਾਹਰ ਦੇ ਤੇ ਮੈਂ ਤੈਨੂੰ ਕਿਹਾ ਹੈ ਕਿ ਇਹ ਬਾਹਰ ਨਿਕਲ ਨਿਕਲ ਦੇਖਦਾ, ਮਸ਼ੀਨ ਤੇ ਨਹੀਂ ਆਉਂਦੀ ਹੈਗੀ।
ਵਾਹਿਗੁਰੂ ਵਾਹਿਗੁਰੂ।
ਕਹਿੰਦੀ ਨਹੀਂ, ਅਜੇ ਨਹੀਂ ਆਉਣੀ।
ਨਹੀਂ ਆਈ।
ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਹਜੇ ਨਹੀਂ ਆਣੀ ਮਸ਼ੀਨ, ਹਜੇ ਵੀਹ ਦਿਨ ਰੁਕ ਕੇ ਆਊਗੀ।
ਆਹੋ,
ਹਾਂ,
ਉਹ ਗਿਫਟ ਗਿਫਟ ਫੜ ਲਓ।
ਤੇ ਮੰਮਾ ਕਹਿੰਦੇ ਨਹੀਂ। ਅੱਛਾ, ਗਿਫਟ ਸਾਡਾ ਗਿਫਟ ਵੀ ਆ।
ਗਿਫਟ ਵੀ ਇਹਦਾ ਚਲਾ ਲਿਆ ਪ੍ਰੈਸ ਨਾਲ।
ਮੰਮਾ ਫੜਿਓ, ਅਹ, ਫੜਿਓ ਵਿਕੇ।
Thank you ਭਾਜੀ।
Thank you so much.
ਲੋ ਜੀ, ਪ੍ਰੈਸ ਵੀ ਆ ਗਈ ਹੈ ਨਾਲ gift.
Press
ਹਾਂ
press.
ਤਾਂ ਮੰਮੀ ਚੱਕ, ਨਾਲ ਗਿਫਟ ਮਿਲ ਗਿਆ। ਮੰਮੀ ਖੁਸ਼ ਆ ਤੂੰ? ਹੈ
ਹਾਂ ਹਾਂ ਹੋਰ
ਖੁਸ਼ ਹੋਣਾ? ਮੰਮਾ ਕਹਿੰਦੇ ਦੋਨਾਂ ਨੇ ਸ਼ੈਤਾਨ ਆ, ਮੈਂ ਵਿਕਰਮ ਦੇ ਨਾਲ ਰਹਿ ਕੇ ਸ਼ੈਤਾਨ ਬਣ ਗਈ।
ਹੁਣ ਤਾਂ ਮੈਂ ਆਪ ਹੀ ਧੋ ਲਿਆ ਕਰਨੇ ਕੱਪੜੇ ਚ।
ਆ ਲੈ ਆ ਜਾ ਮਨਵੀਰ, ਆਜੋ। ਹਾਂਜੀ ਅਨਨੂ, ਆ ਦੇਖੋ ਕੀ ਆ ਬਾਹਰ, ਇੱਧਰ ਆਓ।
ਇਹਦੇ ਤੇ ਲੱਗਣਾ ਕਿੱਥੋਂ ਲੱਗਣਾ ਨੇ। ਰੀਲ ਬਣਾ ਉੱਪਰ ਨੂੰ ਦੂਜੇ। ਓ ਬੱਲੇ ਬੱਲੇ, ਲੈ ਵੀ ਮੰਮੀ ਚੱਕ, ਸਹੀ ਆ।
ਸੋਨੀਆ ਓਏ।
ਦੇਖ ਲਓ।
ਹਮ ਬਹੁਤ ਸੋਹਣੀ।
ਬਹੁਤ ਸੋਹਣੀ ਹੈ। ਮਹਾਰਾਜ ਤੁਹਾਡੇ ਕਰਮਾਂ 'ਚ ਕਰੇ। ਨਹੀਂ, ਜਿਹੜੀਆਂ ਚੀਜ਼ਾਂ ਨਹੀਂ ਸੀ ਦੇਖੀਆਂ ਉਹ ਦੇਖ ਲਈਆਂ।
ਹੈਂ?
ਜਿਹੜੀਆਂ ਚੀਜ਼ਾਂ ਨਹੀਂ ਸੀ ਦੇਖੀਆਂ ਉਹ ਦੇਖ ਲਈਆਂ।
ਚੁੱਪ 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 ਕਰ ਜੋ।
ਮੈਂ ਕਿਹਾ ਮੰਮੀ ਨੂੰ ਸਰਪ੍ਰਾਈਜ਼ ਦੇਣਾ ਆ ਤੇ ਚੁੱਪਚਾਪ ਮੈਂ ਕਿਹਾ ਲੈ ਕੇ ਆਉਂਦੇ ਆ, ਅਸੀਂ ਉਦੋਂ ਹੀ ਚੱਲ ਗਏ ਹੈਗੇ।
ਅਸੀਂ ਸਰਪ੍ਰਾਈਜ਼ ਦਿੱਤਾ ਤੁਹਾਨੂੰ। ਹੌਸਲਾ ਨਹੀਂ ਛੱਡੀਦਾ ਹੁੰਦਾ। ਮਨੇ ਸੋਹਣੀ ਆ, ਸੋਹਣੀ ਆ ਨਾ? ਠੀਕ ਆ।
ਮਨ ਸੋਹਣੀ ਆ, ਸੋਹਣੀ ਆ
ਨਨੇ ਸੋਹਣੀ ਆ।
ਮਨਵੀਰ, ਲੈ ਲੈ ਲੈ, ਉਹ ਖੇਡੀ ਜਾਂਦਾ ਨਾ।
ਨਹੀਂ ਨਹੀਂ ਨਹੀਂ, ਪਹਿਲਾਂ ਕਹਿੰਦਾ ਠੀਕ ਆ।
ਹਾਂ ਲੋ ਜੀ,
ਕਹਿੰਦੇ ਅਸੀਂ ਵੀ ਕੋਲ ਆ ਆਹ ਤੇਰੀ ਕੋਲ।
ਹੁਣ ਇਹਨੂੰ ਆਪਾਂ ਰੱਖਣਾ ਇੱਥੇ, ਰੱਖੀ ਇਹਨੂੰ। ਸਹੀ ਦੀ, thank you so much. ਇਦਾਂ ਅੰਦਰੋਂ ਹਮ
ਬਹੁਤ ਵਿਚਾਰੀ ਨੇ ਹੈਲਪ ਕੀਤੀ ਹੈਂ।
ਆ ਆਪਣੇ ਆਪ ਬੰਦ ਹੋ ਜਾਣਾ। ਹੁਣ ਅਸੀਂ ਮਸ਼ੀਨ ਦੀ ਲੱਗਿਆ ਸੈਟਿੰਗ ਕਰਨ। ਅਸੀਂ ਕਿਹਾ ਵੀ ਆਪਾਂ ਅੰਦਰ ਰੱਖਾਂਗੇ ਇੱਥੇ, ਹਨਾ?
ਤਾਰ ਵੀ ਤਾਂ ਸੋਹਣੀ ਬਣ ਗਈ।
ਇੱਥੇ ਠੀਕ ਆ ਨਾ?
ਇੱਥੇ ਰੱਖ ਦੇਣਾ ਹੁੰਦਾ।
ਹਾਂ, ਇੱਥੇ ਠੀਕ ਆ ਅੰਦਰ ਇਹ, ਕਿਉਂਕਿ ਸਾਡਾ ਬਾਥਰੂਮ ਜਿਹੜਾ ਨਾ ਇਹ ਵੱਡਾ ਆ, ਇਹ ਆਪਾਂ ਬਾਥਰੂਮ 'ਚ ਰੱਖ ਦੇਣੀ ਆ।
ਮੈਂ ਕਹਿੰਦੀ
ਇੱਥੇ ਸਹੀ ਹੈ। ਚਲੋ ਜੀ, ਬਸ।
ਆ ਫੋਨ ਗੱਲ ਹੀ ਨਹੀਂ ਉਹ, ਮੈਂ ਕਿਹਾ ਗੱਲਾਂ ਨਹੀਂ ਥੱਲੇ ਹੁਣ।
ਹਾਂਜੀ, ਓਕੇ,
ਹਾਂ, ਉਹ ਗੱਲ ਆ ਨਾ, ਉਹ ਉਹ ਸਹੀ ਰਹਿਣੀ।
ਆ ਜਾ ਮੰਮੀ,
ਚੱਲੇ ਚੱਕ ਕੇ।
ਏਦਾਂ ਉਹ ਕਾਲੀ ਜਿਹੀ ਹੋ ਜਾਣੀ ਆ।
ਧਿਆਨ ਨਾਲ,
ਧਿਆਨ ਨਾਲ ਚੱਕਿਓ ਮੰਮੀ, ਠੀਕ ਆ?
ਚੱਲ।
ਧਿਆਨ ਨਾਲ ਮੰਮਾ,
ਚੱਲ ਵੀ ਤੂੰ ਪਰੇ ਹੋ ਮਾੜੀ ਜਿਹੀ।
ਚੱਲ ਚੱਲ,
ਜਾਂ ਤੂੰ ਚੜ ਜਾ ਫਿਰ।
ਛੱਡ ਦੋ,
ਛੱਡ ਦੋ ਮਾਂ।
ਛੱਡ ਦੋ,
ਚਲ ਸੈਟਿੰਗ ਕਰਕੇ ਫਿਰ ਦਿਖਾਉਂਦੇ ਆ ਆਪਾਂ।
ਚਲਾ ਚਲੂ ਕੇ ਦੇਖ ਲਓ।
ਆਪਾਂ ਤਾਂ ਕਰਤੀ ਇੱਥੇ ਸੈਟਿੰਗ, ਤੇ ਮਨਵੀਰ ਜਿਹੜਾ ਨੇ ਸਾਡੇ ਨੂੰ ਨਾ ਉਹ ਮਿਲ ਗਿਆ ਸੀਗਾ, ਦਾਜਾ ਮਿਲ ਗਿਆ ਕਿ ਅਸੀਂ ਮੈਂ ਮਿੱਟੀ ਖਾ ਲਵਾਂ ਥੋੜੀ ਜਿਹੀ, ਤੇ ਇਹਦੇ ਹੁਣ ਪੈਣੀਆਂ।
ਲੱਗੀ ਆ।
ਅਸੀਂ ਮਸ਼ੀਨ ਇੱਥੇ ਟਿਕਾ ਦਿੱਤੀ ਆ, ਥੋੜੀ ਜਿਹੀ ਇੰਨੀ ਕੁ ਸਪੇਸ ਪਿੱਛੇ ਛੱਡ ਦਿੱਤੀ।
ਹੂੰ ਹੂੰ ਉਹਨੂੰ ਪਿਆਰ ਕਿਹਨੂੰ ਕਰਦਾ ਪਾਪਾ ਨੂੰ ਜਾਂ ਪ੍ਰੀਤੀ ਨੂੰ?
ਸਹੀ ਹੈ ਨਾ ਮੰਮਾ? ਚਲੋ ਵਿੱਕੇ, ਆ ਜਾਓ ਹੁਣ, ਆਜੋ।
ਲੈ ਵੀ ਲੈ, ਪ੍ਰੀਤੀ ਨੇ ਧੱਕ ਦਿੱਤੀ ਮਸ਼ੀਨ।
ਟੱਕਣੀ ਆ ਦੱਸ ਹੋਰ ਇੱਥੇ ਥੋੜਾ ਰੱਖਣੀ ਆਪਾਂ।
ਹੈਂ?
ਮਿਹਨਤਾਂ ਨਾਲ ਬਣਦੀਆਂ ਚੀਜ਼ਾਂ, ਕਿਹੜਾ ਏਦਾਂ ਬਣਦੀਆਂ।
ਚਲੋ, ਸਹੀ ਆ। ਚਲੋ, ਅੱਜ ਆਪਾਂ ਸੁੱਤੇ ਆ ਮੰਮਾ ਹੁਣਾਂ ਦੇ ਕੋਲ।
ਹਾਂ।
ਰਾਤ ਦੇ ਵੱਜ ਗਏ ਆ ਬਾਰਾਂ। ਸਾਡਾ ਤੇ ਲੋ ਰੋਟੀ ਅਸੀਂ ਹੋਣ ਲੱਗੇ ਖਾਣ।
ਬਾਰਾਂ ਵੱਜ ਗਏ।
ਹਾਂਜੀ, ਬਾਰਾਂ ਵੱਜ ਗਏ ਆ। ਵੇਖੋ, ਖਾਧੀ ਰੋਟੀ ਤੁਸੀਂ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਇਹ ਬੈਠੇ ਕਿੱਦਾਂ ਤੁਸੀਂ ਹੈ?
ਹੂੰ।
ਬੈਠੇ ਕਿੱਦਾਂ ਤੁਸੀਂ?
ਚੌਂਕੜੀ ਮਾਰ ਕੇ।
ਇਹ ਹੈ ਦੇ ਟਾਈਮ ਤੇ ਪਾ ਲਓ ਫਿਰ।
ਮੈਨੂੰ।